ਦਰਬਾਰ ਸਾਹਿਬ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਮੱਥਾ ਟੇਕਣ ਪਹੁੰਚਦੀਆਂ, ਉੱਥੇ ਹੀ ਜਲਾਲਾਬਾਦ ਤੋਂ ਸਾਬਕਾ MLA Raminder Singh Aonla ਵੀ ਅੱਜ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚੇ। ਉਹਨਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਮਿੰਦਰ ਸਿੰਘ ਆਂਵਲਾ ਨੇ ਕਿਹਾ ਕਿ ਜੋ arvindkejriwal ਦੀ ਗ੍ਰਿਫਤਾਰੀ ਹੋਈ ਹੈ, ਤੁਸੀਂ ਜਿਸ ਤਰੀਕੇ ਦਾ ਕੰਮ ਕਰੋਗੇ ਉਸ ਤਰੀਕੇ ਦੀ ਹੀ ਤੁਹਾਨੂੰ ਭੁਗਤਣਾ ਪਵੇਗਾ। ਉਹਨਾਂ arvindkejriwal ਤੇ ਤੰਜ ਕੱਸਦਿਆਂ ਕਿਹਾ ਕਿ ਅਗਰ ਤੁਸੀਂ ਇਹ ਇਮਾਨਦਾਰ ਹੋਣ ਦਾ ਦਿਖਾਵਾ ਕਰਦੇ ਹੋ ਤੇ ਤੁਹਾਨੂੰ ਅੰਦਰੋਂ ਵੀ ਇਮਾਨਦਾਰ ਹੋਣਾ ਪਵੇਗਾ।
ਮੈਨੂੰ ਮੈਂ ਕੀ ਕਹਿ ਸਕਦਾ, ਮੇਰੇ ਸਾਡੀ ਤਾਂ ਸ਼ਰਧਾ, ਅਸੀਂ ਤਾਂ ਅਕਸਰ ਆਉਂਦੇ ਰਹਿੰਦੇ ਸਾਰੀ ਟੀਮ, ਬਸ ਉਵੇਂ ਹੀ ਮੱਥਾ ਟੇਕਣ ਆਏ ਆ।
ਭਾਈ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਤੇ ਕਹਿਣਾ ਚਾਹੋਗੇ?
ਦੇਖੋ, ਜਿਹੜੇ ਜਿਹੋ ਜਿਹੇ ਕੰਮ ਕਰਨਗੇ ਭੁਗਤਣੇ ਪੈਣਗੇ। ਜੇ ਤੁਸੀਂ ਇਮਾਨਦਾਰ ਆਓ ਤੇ ਇਮਾਨਦਾਰ ਬਣ ਕੇ ਰਹਿਣਾ ਪਊਗਾ, ਨਹੀਂ ਤਾਂ ਜੇ ਨਹੀਂ ਗਏ ਤਾਂ ਪਬਲਿਕ ਅੱਗੇ ਉਹ ਗੱਲ ਆਊਗੀ ਆਊਗੀ, ਉਹ ਗੱਲ ਲੁਕੀ ਨਹੀਂ ਰਹਿ ਸਕਦੀ।
ਲੋਕ ਸਭਾ ਚੋਣਾਂ ਵੀ ਸਿਰ ਦੇ ਉੱਤੇ ਆ, ਵਿਵਹਾਰ ਕਿਵੇਂ ਦਾ ਦੇਖਦੇ ਹੋ ਪੰਜਾਬ ਸਰਕਾਰ ਦਾ?
ਨਹੀਂ ਦੇਖੋ, ਕੋਰਟ ਨੂੰ ਜਦੋਂ ਕੋਰਟ ਨੇ ਦੇਖੇ ਕਿ ਐਵੀਡੈਂਸ ਪੂਰੇ ਹੈ ਤੇ ਕੋਰਟ ਨੇ ਉਸ ਤੋਂ ਬਾਅਦ ਸਮਨਿੰਗ ਲਈ ਭੇਜਿਆ ਔਰ ਸਾਰੀ ਕਾਰਵਾਈ ਸਾਰਿਆਂ ਨੂੰ ਪਤਾ ਹੈ ਕਿ ਇਹਦੇ ਵਿੱਚ ਕੌਣ ਦੋਸ਼ੀ ਹੈ, ਕੌਣ ਨਹੀਂ।
ਹੂੰ। ਤੁਸੀਂ ਕਿਸਾਨੀ ਧਰਨਿਆਂ ਤੇ ਕਹਿਣਾ ਚਾਹੋਗੇ? ਕਿਸਾਨੀ ਅੰਦੋਲਨ ਬੜਾ ਸਿਰ ਤੇ ਆ, ਬੜੇ ਜ਼ੋਰਾਂ ਤੇ ਆ, ਉਹਦੇ ਬਾਰੇ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਦੇਖੋ, ਅੰਦੋਲਨ ਕਰਨਾ ਚਾਹੀਦਾ ਬਿਲਕੁਲ, ਜਿੱਥੇ ਜਿੱਥੇ ਜ਼ਰੂਰਤ ਹੁੰਦੀ ਹੈ। ਜਦੋਂ ਪਹਿਲਾ ਅੰਦੋਲਨ ਹੋਇਆ ਅਸੀਂ ਸਾਰਿਆਂ ਨੇ ਉਦੋਂ ਵੀ ਸਾਥ ਦਿੱਤਾ ਕਿਸਾਨ ਵੀਰਾਂ ਦੇ ਨਾਲ। ਅਸੀਂ ਵੀ ਕਿਸਾਨ ਹੈ, ਸਾਰੇ ਕਿਸਾਨ ਹੈ, ਔਰ ਮੈਂ ਸਮਝਦਾ ਕਿ ਇਸ ਕਿਸਾਨੀ ਅੰਦੋਲਨ ਦੇ ਨਾਲ ਸਾਰਾ ਪੰਜਾਬ ਜੁੜਿਆ ਹੋਇਆ ਔਰ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਫਸਲਾਂ ਦਾ ਪੂਰਾ ਦਾ ਪੂਰਾ ਮੁੱਲ ਮਿਲਣਾ ਚਾਹੀਦਾ। ਅਸੀਂ ਇਸ ਦੇ ਨਾਲ ਹੈ।
ਕਿੰਨੀ ਚਿਰ ਬਾਅਦ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਹੋ ਤੇ ਕੀ ਮਹਿਸੂਸ ਕਰਦੇ ਹੋ?
ਨਹੀਂ, ਮੈਂ ਅਕਸਰ ਹੀ ਆਉਂਦਾ ਰਹਿੰਦਾ, ਗੁਰੂ ਦਾ ਘਰ ਹੈ, ਬੜੀ ਸ਼ਰਧਾ ਹੈ ਇਹਦਾ, ਮਹਿਸੂਸ ਤਾਂ ਕਰਮਾਂ ਵਾਲਿਆਂ ਇੱਥੇ ਮੱਥਾ ਟੇਕਣਾ।